Hello everyone, welcome to Excellence Punjabi with Balbir Kaur Chauhan. ਅੱਜ ਅਸੀਂ ਹਰੀ ਸਿੰਘ ਨਲਵਾ ਬਾਰੇ ਜਾਣਾਂਗੇ ਕਿ ਉਹਨਾਂ ਦਾ ਨਲਵਾ ਜਿਹੜਾ ਨਾਮ ਦੇ ਪਿੱਛੇ, ਉਹਨਾਂ ਦੇ ਹਰੀ ਸਿੰਘ ਦੇ ਪਿੱਛੇ ਨਾਮ ਸੀ ਨਲਵਾ, ਉਹ ਲੱਗਦਾ ਸੀ, ਤਾਂ ਉਹ ਉਹਨਾਂ ਦਾ ਨਾਮ ਕਿਸ ਤਰ੍ਹਾਂ ਪਿਆ। ਤਾਂ ਆਪਾਂ ਜਾਣਦੇ ਹਾਂ ਅੱਜ ਹਰੀ ਸਿੰਘ ਨਲਵਾ ਬਾਰੇ। ਤਾਂ ਜਿਹੜੇ ਹਰੀ ਸਿੰਘ ਨਲਵਾ ਸੀ, ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਇੱਕ ਬਹਾਦਰ ਜਿਹੜਾ ਸੀ ਸੈਨਾਪਤੀ ਸੀ। ਤਾਂ ਇਹਨਾਂ ਦਾ ਜਨਮ, ਹਰੀ ਸਿੰਘ ਨਲਵਾ ਦਾ ਜਿਹੜਾ ਜਨਮ ਸੀ, ਉਹ 1791 ਵਿੱਚ ਉੱਪਲ ਖੱਤਰੀ ਪਰਿਵਾਰ ਦੇ ਵਿੱਚ ਹੋਇਆ, ਜਿਹੜਾ ਕਿ ਗੁਜਰਾਂਵਾਲਾ ਦੇ ਵਿੱਚ ਸੀ, ਤੇ ਉਹ ਇੱਕ ਸਿੱਖ ਪਰਿਵਾਰ ਤੋਂ ਸੀ। ਤੇ ਜੋ ਕਿ ਉਹਨਾਂ ਦਾ ਜਿਹੜਾ ਸਿੱਖ ਪਰਿਵਾਰ ਸੀ, ਉਹ ਆਪਣੀ ਬਹਾਦਰੀ ਅਤੇ ਲੜਾਕੂ ਵਿਵਹਾਰ ਦੇ ਕਾਰਨ ਸ਼ੁਕਰਚੱਕੀਆ ਮਿਸਲ ਲਈ ਉਹ ਜਾਣਿਆ ਜਾਂਦਾ ਸੀ। ਤੇ ਜਿਹੜੇ ਉਹਨਾਂ ਦੇ ਪਿਤਾ ਜੀ ਅਤੇ ਦਾਦਾ ਜੀ ਸੀ, ਉਹ ਦੋਵੇਂ ਸ਼ਾਨਦਾਰ ਲੜਾਕੂ ਸਨ, ਜਿਨ੍ਹਾਂ ਨੇ ਕਿ ਕਈ ਲੜਾਈਆਂ ਵਿੱਚ ਹਿੱਸਾ ਲਿੱਤਾ ਸੀ। ਹਰੀ ਸਿੰਘ ਨਲਵਾ ਜਦੋਂ 14 ਸਾਲ ਦਾ ਸੀ, ਤਾਂ ਜਦੋਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਆਇਆ। ਉਹ ਇੱਕ ਮਾਹਰ ਘੁੜਸਵਾਰ ਸੀ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਆਪਣੇ ਦਰਬਾਰ ਵਿੱਚ ਇੱਕ ਨਿੱਜੀ ਸੇਵਾਦਾਰ ਦੇ ਤੌਰ 'ਤੇ ਰੱਖ ਲਿੱਤਾ। ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਵਿੱਚ ਸੇਵਾ ਕਰਦੇ ਹੋਏ ਉਸ ਨੂੰ ਸਰਦਾਰ ਦੀ ਉਪਾਧੀ ਨਾਲ ਸਨਮਾਨਿਆ ਗਿਆ। ਤਾਂ ਇੱਕ ਵਾਰ ਕੀ ਹੋਇਆ ਕਿ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜਿਹੜਾ ਸੀ ਸ਼ਿਕਾਰ ਲਈ ਜੰਗਲ ਵਿੱਚ ਜਾ ਰਹੇ ਸੀ। ਤਾਂ ਸ਼ਿਕਾਰ ਲਈ ਜਦੋਂ ਜੰਗਲ ਜਾ ਰਹੇ ਸੀ, ਉਸ ਵਕਤ ਉਹਨਾਂ ਦੇ ਨਾਲ ਉਹਨਾਂ ਦੇ ਕੁਝ ਸਾਥੀ ਅਤੇ ਹਰੀ ਸਿੰਘ ਨਲਵਾ ਵੀ ਉਹਨਾਂ ਦੇ ਨਾਲ ਸੀ। ਅਚਾਨਕ ਕੀ ਹੁੰਦਾ ਹੈ ਕਿ ਇੱਕ ਵਿਸ਼ਾਲ ਸ਼ੇਰ ਜਿਹੜਾ ਹੈ, ਉਹਨੇ ਮਹਾਰਾਜਾ ਜਿਹੜਾ ਹੈ ਰਣਜੀਤ ਸਿੰਘ ਜੀ, ਉਹਨਾਂ ਦੇ ਘੋੜੇ 'ਤੇ ਅਚਾਨਕ ਹਮਲਾ ਕਰ ਦਿੱਤਾ। ਤਾਂ ਡਰ ਦੇ ਕਾਰਨ ਜਿੰਨੇ ਸਾਰੇ ਸਾਥੀ ਸੀ, ਉਹ ਸਾਰੇ ਸਹਿਮ ਗਏ, ਉਹ ਸਾਰੇ ਦਹਿਸ਼ਤ ਵਿੱਚ ਆ ਗਏ। ਪਰ ਹਰੀ ਸਿੰਘ ਨੇ ਛਾਲ ਮਾਰ ਕੇ ਸ਼ੇਰ ਦਾ ਸਿਰ ਫੜ ਲਿਆ। ਤਾਂ ਹਰੀ ਸਿੰਘ ਨੇ ਛਾਲ ਮਾਰ ਕੇ ਸ਼ੇਰ ਦਾ ਸਿਰ ਫੜ ਲਿਆ ਤੇ ਫਿਰ ਦੋਨਾਂ ਹੱਥਾਂ ਨਾਲ ਉਸ ਦੇ ਜਬੜੇ ਨੂੰ ਪਕੜ ਕੇ ਸ਼ੇਰ ਦੇ ਮੂੰਹ ਨੂੰ ਵਿੱਚੋਂ ਹੀ ਚੀਰ ਦਿੱਤਾ। ਤਾਂ ਇਸ ਖਤਰਨਾਕ ਲੜਾਈ ਨੂੰ ਵੇਖ ਕੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਹਰੀ ਸਿੰਘ, ਤੂੰ ਤਾਂ ਰਾਜਾ ਨਲ ਦੀ ਤਰ੍ਹਾਂ ਵੀਰ ਹੈ। ਤਾਂ ਇੱਥੇ ਜਦੋਂ ਰਾਜਾ ਨੇ ਕਿਹਾ, ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਰਾਜਾ ਤੂੰ ਹਰੀ ਸਿੰਘ, ਤੂੰ ਤਾਂ ਰਾਜਾ ਨਲ ਦੀ ਤਰ੍ਹਾਂ ਵੀਰ ਹੈ। ਤਾਂ ਇੱਥੇ ਹਰੀ ਸਿੰਘ ਦਾ ਨਾਂ ਨਲਵਾ ਪਿਆ। ਨਲਵਾ, ਨਲ ਰਾਜੇ ਦੇ ਨਾਲ ਦੀ ਉਪਾਧੀ ਦਿੱਤੀ ਸੀ, ਤਾਂ ਇੱਥੇ ਜਿਹੜਾ ਸੀ ਹਰੀ ਸਿੰਘ ਦਾ ਨਾਮ ਜਿਹੜਾ ਸੀ ਨਲਵਾ ਪੈ ਗਿਆ। ਤੇ ਉਹਨਾਂ ਨੂੰ ਇੱਕ ਨਾਮ, ਉਪਨਾਮ ਹੋਰ ਵੀ ਦਿੱਤਾ ਗਿਆ ਸੀ, ਵਾਘਮਾਰ, ਮਤਲਬ ਸ਼ੇਰ ਨੂੰ ਮਾਰਨ ਵਾਲਾ। ਜਦੋਂ ਸ਼ੇਰ ਨੂੰ ਵਾਘ ਕਹਿੰਦੇ ਹਿੰਦੀ 'ਚ, ਤਾਂ ਉਹ ਕਹਿੰਦੇ ਵਾਘਮਾਰ ਵੀ ਉਹਦਾ ਜਿਹੜਾ ਸੀ ਹਰੀ ਸਿੰਘ ਨਲਵੇ ਦਾ ਨਾਮ ਜਿਹੜਾ ਸੀ ਪ੍ਰਸਿੱਧ ਹੋਇਆ। ਤਾਂ ਇੱਥੇ ਹਰੀ ਸਿੰਘ ਨਲਵਾ ਦਾ ਜਿਹੜਾ ਨਾਂ ਸੀ ਨਲਵਾ ਦੇ ਨਾਂ ਨਾਲ ਪ੍ਰਸਿੱਧ ਹੋਇਆ। ਹੁਣ ਰਾਜਾ ਨਲ ਜਿਹੜਾ ਸੀ, ਉਹ ਰਾਜਾ ਨਲ ਮਹਾਭਾਰਤ ਦੇ ਵਕਤ ਵੀਰਸੈਨ ਦਾ ਪੁੱਤਰ ਅਤੇ ਕੁਸ਼ਵਾਹਾ ਸਾਮਰਾਜ ਦਾ ਰਾਜਾ ਨਲ ਉਸ ਵਕਤ ਆਪਣੀ ਬਹਾਦਰੀ ਕਾਰਨ ਮਸ਼ਹੂਰ ਸੀ। ਤਾਂ ਇਸ ਦੀ ਉਪਾਧੀ ਜਿਹੜੀ ਹੈ ਹਰੀ ਸਿੰਘ ਨਲਵਾ ਨੂੰ ਦਿੱਤੀ ਸੀ। ਹਰੀ ਸਿੰਘ ਨਲਵਾ ਸਿੱਖ ਸਾਮਰਾਜ ਦਾ ਸਭ ਤੋਂ ਪਰਾਕਰਮੀ ਯੋਧਿਆਂ ਵਿੱਚੋਂ ਇੱਕ ਸੀ ਅਤੇ ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਸਭ ਤੋਂ ਭਰੋਸੇਮੰਦ ਕਮਾਂਡਰ ਸੀ, ਕਮਾਂਡਰ ਸੈਨਾਪਤੀ ਸੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ। Thanks for watching.